ਅੱਜ ਅਕਤੂਬਰ ਮੌਸਮ ਅਪਡੇਟ, ਪੰਜਾਬਮੌਸਮ ਨੌਂ, ਦਸ, ਗਿਆਰਾਂ ਅਕਤੂਬਰ। ਪੰਜਾਬ ਪੱਛਮੀ ਸਿਸਟਮ, ਮੀਂਹ, ਹਨੇਰੀ, ਝੱਖੜ ਜਾਂ ਮੌਸਮ ਸਾਫ਼? ਪੰਜਾਬ ਮੌਸਮ ਵਿਭਾਗ ਵੱਲੋਂ ਕਿਸਾਨ ਵੀਰਾਂ ਲਈ ਕੀ ਹੈ ਨਵੀਂ ਅਪਡੇਟ? ਦੇਖੋ ਪੰਜਾਬ ਦੇ ਮੌਸਮ ਦੀ ਪੂਰੀ ਜਾਣਕਾਰੀ, ਜਾਣੋ ਆਪਣੇ ਜ਼ਿਲ੍ਹੇ ਦਾ ਮੌਸਮ। ਸਤਿ ਸ਼੍ਰੀ ਅਕਾਲ ਸਾਰੇ ਪੰਜਾਬ ਵਾਸੀਆਂ ਨੂੰ, ਮੌਸਮ ਦੀ ਜਾਣਕਾਰੀ ਦੇ ਦਰਸ਼ਨਾਂ ਤਹਿ ਦਿਲ ਸਵਾਗਤ ਕਰਦੇ ਹਾਂ। ਗੱਲ ਕਰਾਂਗੇ ਪੰਜਾਬ ਦੇ ਮੌਸਮ ਦੀ, ਦੇਖਾਂਗੇ ਅੱਜ ਦੇ ਹਾਲਾਤ ਕਿੱਦਾਂ ਦੇ ਰਹਿ ਸਕਦੇ ਹਨ। ਵੀਡੀਓ ਨੂੰ ਸ਼ੁਰੂ ਕਰਨ ਤੋਂ ਪਹਿਲਾਂ ਛੋਟੀ ਜਿਹੀ ਬੇਨਤੀ ਕਰਦੇ ਹਾਂ, ਚੈਨਲ ਨੂੰ ਜਰੂਰ ਸਬਸਕ੍ਰਾਈਬ ਕਰ ਲਓ ਤਾਂ ਅੱਗੇ ਜਾ ਕੇ ਜਿਹੜੀ ਵੀ ਅਪਡੇਟ ਆਵੇ ਸਭ ਤੋਂ ਪਹਿਲਾਂ ਤੁਹਾਡੇ ਤੱਕ ਪਹੁੰਚਦੀ ਰਹੇ। ਵੀਡੀਓ ਵਿੱਚ ਅੰਤ ਤੱਕ ਜ਼ਰੂਰ ਬਣੇ ਰਹਿਣਾ ਤਾਂ ਹੀ ਤੁਹਾਨੂੰ ਪੂਰੀ ਜਾਣਕਾਰੀ ਮਿਲੇਗੀ। ਅੱਗੇ ਜਾ ਕੇ ਆਪਾਂ ਪੰਜਾਬ ਆਈਐਮਡੀ ਵੱਲੋਂ ਜੋ ਵੀ ਅਲਰਟ ਜਾਰੀ ਕੀਤੇ ਗਏ ਹਨ, ਉਹਦੀ ਜਾਣਕਾਰੀ ਤੁਹਾਡੇ ਨਾਲ ਸਾਂਝੀ ਕਰਾਂਗੇ। ਅੱਜ ਦੀ ਅਪਡੇਟ ਵਾਲੀ ਵੀਡੀਓ ਦੇ ਵਿੱਚ ਗੱਲ ਕਰਾਂਗੇ ਪੰਜਾਬ ਦਾ ਮੌਸਮ ਨੌਂ ਅਕਤੂਬਰ ਨੂੰ ਕਿਸ ਤਰ੍ਹਾਂ ਰਹੇਗਾ, ਕਿਹੜੇ ਇਲਾਕਿਆਂ ਵਿੱਚ ਮੀਂਹ ਬੱਦਲਵਾਈ ਦੇਖਣ ਨੂੰ ਮਿਲ ਸਕਦੀ ਹੈ ਜਾਂ ਮੌਸਮ ਸਾਫ਼ ਰਹੇਗਾ, ਪੱਛਮੀ ਸਿਸਟਮ ਦਾ ਪੰਜਾਬ ਦੇ ਇਲਾਕਿਆਂ ਵਿੱਚ ਕੀ ਅਸਰ ਰਹੇਗਾ, ਸਭ ਜਾਣਕਾਰੀ ਦਵਾਂਗੇ। ਤੁਸੀਂ ਸਕਰੀਨ ਉੱਤੇ ਦੇਖ ਸਕਦੇ ਹੋ ਇੱਕ ਪੱਛਮੀ ਸਿਸਟਮ ਜਿਹੜਾ ਪਾਕਿਸਤਾਨ ਵਾਲੀ ਸਾਈਡ ਦੇ ਉੱਤੇ ਬਣਿਆ ਹੋਇਆ ਹੈ, ਇਸ ਦੀ ਜਾਣਕਾਰੀ ਤੁਹਾਨੂੰ ਦਵਾਂਗੇ। ਪੰਜਾਬ, ਹਰਿਆਣਾ, ਰਾਜਸਥਾਨ ਇਹਨਾਂ ਇਲਾਕਿਆਂ ਦੇ ਵਿੱਚ ਇਸ ਦਾ ਅਸਰ ਕੀ ਰਹੇਗਾ, ਅੱਗੇ ਜਾ ਕੇ ਆਪਾਂ ਜਾਣਕਾਰੀ ਦਵਾਂਗੇ। ਤਸਵੀਰਾਂ ਦੇਖ ਲੈਣ ਤੁਸੀਂ, ਤਸਵੀਰਾਂ ਦੇ ਵਿੱਚ ਦੇਖ ਸਕਦੇ ਹੋ ਇੱਧਰ ਪੰਜਾਬ ਹੋ ਗਿਆ, ਰਾਜਸਥਾਨ, ਹਰਿਆਣਾ ਦੇ ਵਿੱਚ ਇੱਕ ਪੱਛਮੀ ਸਿਸਟਮ ਜੋ ਬਣਿਆ ਹੋਇਆ ਹੈ, ਜਿਸ ਦੇ ਨਾਲ ਆਪਾਂ ਨੂੰ ਅੱਠ ਅੱਠ ਅਕਤੂਬਰ ਨੂੰ ਕੱਲ੍ਹ ਨੂੰ ਵੀ ਆਪਾਂ ਨੂੰ ਕਈ ਜ਼ਿਲ੍ਹਿਆਂ ਦੇ ਵਿੱਚ ਆਪਾਂ ਨੂੰ ਹਲਕੀ ਬੱਦਲਵਾਈ ਦੇਖਣ ਨੂੰ ਮਿਲੇਗੀ ਮਿਲੀ ਸੀ, ਜਿਸ ਦੇ ਵਿੱਚ ਆ ਪੰਜਾਬ ਦੇ ਬਾਰਡਰ ਵਾਲੇ ਇਲਾਕੇ ਹੋ ਗਏ। ਜੇਕਰ ਆਪਾਂ ਪਹਿਲੇ ਇੱਧਰ ਸ਼੍ਰੀ ਗੰਗਾਨਗਰ ਪੰਜਾਬ ਬਠਿੰਡੇ ਵਾਲੀ ਸਾਈਡ ਦੇ ਨਾਲ ਟੱਚ ਕਰਦੇ ਰਾਜਸਥਾਨ ਦੇ ਇਲਾਕਿਆਂ ਦੀ ਗੱਲ ਕਰੀਏ ਤਾਂ ਰਾਜਸਥਾਨ ਦਾ ਮੌਸਮ ਦੇਖੀਏ। ਰਾਜਸਥਾਨ ਦੇ ਇਲਾਕੇ ਜਿਹੜੇ ਇੱਧਰ ਫਾਜ਼ਿਲਕਾ ਮਲੋਟ ਨਾਲ ਟੱਚ ਕਰਦੇ, ਜਿਹੜੇ ਰਾਜਸਥਾਨ ਦੇ ਇਲਾਕਿਆਂ ਦੀ ਗੱਲ ਕਰੀਏ, ਇਹਨਾਂ ਦੇ ਵਿੱਚ ਦੇਖੀਏ ਤਾਂ ਆਪਾਂ ਨੂੰ ਅੱਠ ਤਰੀਕ ਨੂੰ ਤਕਰੀਬਨ ਮੌਸਮ ਠੀਕ ਠਾਕ ਬਣਿਆ ਹੋਇਆ। ਜੇ ਨੌਂ ਤਰੀਕ ਦੇ ਮੌਸਮ ਦੀ ਗੱਲ ਕਰੀਏ, ਓਵਰਆਲ ਰਾਜਸਥਾਨ ਦਾ ਮੌਸਮ ਠੀਕ ਠਾਕ ਰਹੇਗਾ। ਸ਼੍ਰੀ ਗੰਗਾਨਗਰ ਹੋ ਗਿਆ, ਇਹਨਾਂ ਦੇ ਇਲਾਕਿਆਂ ਦੇ ਵਿੱਚ ਆਪਾਂ ਨੂੰ ਹਲਕੀ ਬੱਦਲਵਾਈ ਦੇਖਣ ਨੂੰ ਮਿਲ ਸਕਦੀ ਹੈ। ਬਾਕੀ ਸਾਰੇ ਇਲਾਕਿਆਂ ਵਿੱਚ ਮੌਸਮ ਤਕਰੀਬਨ ਸਾਫ਼ ਰਹੇਗਾ। ਅੱਗੇ ਆਪਾਂ ਜੇ ਹਰਿਆਣੇ ਦੇ ਇਲਾਕਿਆਂ ਦੀ ਗੱਲ ਕਰੀਏ, ਜਿਹੜੇ ਪੰਜਾਬ ਨਾਲ ਟੱਚ ਕਰਦੇ, ਜਿਹੜੇ ਹਰਿਆਣੇ ਦੇ ਇਲਾਕੇ ਹੋ ਗਏ, ਅੰਬਾਲਾ ਹੋ ਗਿਆ, ਚੀਕਾ ਹੋ ਗਿਆ, ਪੇਵਾ ਹੋ ਗਿਆ, ਕੁਰੂਕਸ਼ੇਤਰ ਹੋ ਗਿਆ, ਇਹਨਾਂ ਸਾਰੇ ਇਲਾਕਿਆਂ ਵਿੱਚ ਤਕਰੀਬਨ ਆਪਾਂ ਨੂੰ ਮੌਸਮ ਠੀਕ ਠਾਕ ਬਣਿਆ ਰਹੇਗਾ। ਬਹੁਤੇ ਮੀਂਹ ਹਨੇਰੀ ਪੈਣ ਦੇ ਚਾਂਸ ਘੱਟ ਹਨ। ਓਵਰਆਲ ਜੇ ਆਪਾਂ ਟੈਂਪਰੇਚਰ ਦੀ ਗੱਲ ਕਰੀਏ, ਦਿਨ ਦਾ ਟੈਂਪਰੇਚਰ ਤਕਰੀਬਨ ਪੈਂਤੀ ਛੱਤੀ ਡਿਗਰੀ ਦੇ ਕਰੀਬ ਬਣਿਆ ਰਹੇਗਾ। ਰਾਤ ਦਾ ਟੈਂਪਰੇਚਰ ਤਕਰੀਬਨ ਉਨੱਤੀ ਡਿਗਰੀ ਦੇ ਕਰੀਬ ਦੇਖਣ ਨੂੰ ਮਿਲੇਗਾ। ਓਵਰਆਲ ਹਰਿਆਣੇ ਦਾ ਮੌਸਮ ਖਾ ਸਾਫ਼ ਅਤੇ ਖੁਸ਼ਕ ਦੇਖਣ ਨੂੰ ਮਿਲੇਗਾ। ਅੱਗੇ ਪੰਜਾਬ ਦੇ ਮੌਸਮ ਦੀ ਗੱਲ ਕਰੀਏ, ਦੇਖੀਏ ਕਿਸ ਤਰ੍ਹਾਂ ਦੇ ਹਾਲਾਤ ਬਣੇ ਹੋਏ ਦਿਖਾਈ ਦੇਣਗੇ। ਜੇ ਆਪਾਂ ਕੱਲ੍ਹ ਦੀ ਗੱਲ ਕਰੀਏ, ਅੱਠ ਅਕਤੂਬਰ ਨੂੰ ਵੀ ਕਿਸ ਤਰ੍ਹਾਂ ਦੇ ਹਾਲਾਤ ਬਣੇ ਹੋਏ ਸੀ ਪੰਜਾਬ ਦੇ ਵਿੱਚ ਦਿਖਾਈ ਦੇ ਰਹੇ ਸੀ। ਆਪਾਂ ਦਿਨ ਵੇਲੇ ਦੀ ਗੱਲ ਕਰੀਏ, ਇੱਕ ਸੰਘਣਾ ਸਿਸਟਮ ਜਿਹੜਾ ਪੰਜਾਬ ਦੇ ਪੱਛਮੀ ਸਰਹੱਦੀ ਇਲਾਕੇ ਨੂੰ ਦੇਖਣ ਨੂੰ ਮਿਲਿਆ ਸੀਗਾ, ਜਿਸ ਦੇ ਇਲਾਕੇ ਅੰਮ੍ਰਿਤਸਰ, ਤਰਨਤਾਰਨ ਸਾਹਿਬ, ਗੁਰਦਾਸਪੁਰ, ਹੁਸ਼ਿਆਰਪੁਰ ਦੇ ਕੁਝ ਇਲਾਕੇ ਹੋ ਗਏ। ਇਹਨਾਂ ਦੇ ਨਾਲ ਲੱਗਦੇ ਇਲਾਕਿਆਂ ਬਠਿੰਡੇ ਬਠਿੰਡੇ ਦੇ ਇਲਾਕੇ ਹੋ ਗਏ, ਫਾਜ਼ਿਲਕਾ, ਫਿਰੋਜ਼ਪੁਰ, ਬਠਿੰਡਾ, ਇਹਨਾਂ ਇਲਾਕਿਆਂ ਦੇ ਵਿੱਚ ਬਣਨਾ ਸ਼ੁਰੂ ਹੋਇਆ ਸੀ। ਕਿਤੇ ਨਾ ਕਿਤੇ ਹਲਕੇ ਤੋਂ ਦਰਮਿਆਨੀ ਕਿਨਮਿਨ ਰੂਪ ਦੀਆਂ ਖਬਰਾਂ ਵੀ ਆਪਾਂ ਨੂੰ ਦੇਖਣ ਨੂੰ ਮਿਲੀਆਂ ਸੀ। ਓਵਰਆਲ ਪੰਜਾਬ ਦਾ ਮੌਸਮ ਖੁਸ਼ਕ ਬਣਿਆ ਹੋਇਆ ਸੀ, ਜਿਸ ਦੇ ਕਾਰਨ ਉਮੀਦ ਲਗਾਈ ਗਈ ਸੀ ਕਿ ਭਾਰੀ ਮੀਂਹ ਹੋਏਗਾ, ਉਸੇ ਤਰੀਕੇ ਦਾ ਮੀਂਹ ਨਹੀਂ ਹੋਇਆ। ਅਗਰ ਜੇ ਆਪਾਂ ਗੱਲ ਕਰੀਏ ਫਿਲਹਾਲ ਇਸ ਟਾਈਮ ਪੰਜਾਬ ਦਾ ਮੌਸਮ ਠੀਕ ਠਾਕ ਦੇਖਣ ਨੂੰ ਮਿਲਿਆ। ਪੰਜਾਬ ਦੇ ਹਲੇ ਵੀ ਅਗਰ ਮੌਸਮ ਦੀ ਗੱਲ ਕਰੀਏ ਤਾਂ ਆਉਣ ਵਾਲੇ ਘੰਟਿਆਂ ਵਿੱਚ ਪੂਰੇ ਪੂਰੇ ਚਾਂਸ ਹਨ ਕਿ ਸਿਸਟਮ ਜਿਹੜਾ ਮੌਜੂਦਾ ਫਿਲਹਾਲ ਹੈ, ਜੋ ਇਸ ਤਰੀਕੇ ਨਾਲ ਬਦਲੀ ਸਿਸਟਮ ਤਾਂ ਨਹੀਂ ਅਸੀਂ ਪੰਜਾਬ ਦੇ ਪੂਰਬੀ ਹਿੱਸੇ ਖਾਸ ਕਰਕੇ ਹੁਸ਼ਿਆਰਪੁਰ, ਨਵਾਂਸ਼ਹਿਰ ਦੇ ਹੋ ਗਏ, ਇਹਨਾਂ ਇਲਾਕਿਆਂ ਵਿੱਚ ਆਪਾਂ ਨੂੰ ਹਲਕੀ ਬੱਦਲਵਾਈ ਦੇਖਣ ਨੂੰ ਮਿਲ ਸਕਦੀ ਹੈ। ਅੱਗੇ ਜੇਕਰ ਫਿਲਹਾਲ ਗੱਲ ਕਰੀਏ ਰਾਜਸਥਾਨ, ਹਰਿਆਣੇ ਦੇ ਖੇਤਰਾਂ ਦੇ, ਪੰਜਾਬ ਦੇ ਖੇਤਰਾਂ ਦੇ ਵਿੱਚ ਫਿਲਹਾਲ ਮੌਸਮ ਠੀਕ ਠਾਕ ਬਣਿਆ। ਹਲਕੀ ਪੱਛਮੀ ਸਿਸਟਮ ਜਿਹੜਾ ਅੱਠ ਤਰੀਕ ਨੂੰ ਐਕਟਿਵ ਸੀਗਾ, ਹਜੇ ਵੀ ਆਪਾਂ ਕਹਿ ਸਕਦੇ ਹਾਂ ਯਾਨੀ ਨੌਂ ਤਰੀਕ ਨੂੰ ਵੀ ਪੰਜਾਬ ਦੇ ਇਲਾਕਿਆਂ ਦੇ ਵਿੱਚ ਚੌਵੀ ਘੰਟਿਆਂ ਵਾਸਤੇ ਪੰਜਾਬ, ਹਰਿਆਣਾ, ਰਾਜਸਥਾਨ ਇਹਨਾਂ ਇਲਾਕਿਆਂ ਵਿੱਚ ਐਕਟਿਵ ਹੈ। ਕਿਤੇ ਨਾ ਕਿਤੇ ਨਾ ਕਿਤੇ ਕਿਤੇ ਇਲਾਕਿਆਂ ਦੇ ਵਿੱਚ ਆਪਾਂ ਨੂੰ ਹਨੇਰੀ ਦੇਖਣ ਨੂੰ ਮਿਲ ਸਕਦੀ ਹੈ। ਔਰ ਬਾਕੀ ਅੱਗੇ ਜਾਂ ਗੱਲ ਕਰੀਏ, ਜਿਹੜੇ ਸਰਹੱਦੀ ਜ਼ਿਲ੍ਹੇ ਹੋ ਗਏ, ਬਾਰਡਰ ਨਾਲ ਪਾਕਿਸਤਾਨ ਦੇ ਇਲਾਕੇ ਹੋ ਗਏ, ਜਿਹਦੇ ਵਿੱਚ ਫਾਜ਼ਿਲਕਾ, ਫਿਰੋਜ਼ਪੁਰ, ਮੁਕਤਸਰ ਸਾਹਿਬ, ਤਰਨਤਾਰਨ ਸਾਹਿਬ ਹੋ ਗਿਆ, ਅੰਮ੍ਰਿਤਸਰ ਸਾਹਿਬ ਹੋ ਗਿਆ, ਫਰੀਦਕੋਟ, ਫਾਜ਼ਿਲਕਾ ਦੇ ਖੇਤਰ ਹੋ ਗਏ, ਇਹਨਾਂ ਦੇ ਖੇਤਰਾਂ ਦੇ ਨਾਲ ਮੀਂਹ ਦੇ ਹਨੇਰੀ ਅਤੇ ਮੀਂਹ ਦੇ ਆਸਾਰ ਬਣਦੇ ਹੋਏ ਦਿਖਾਈ ਦੇਣਗੇ। ਅੱਗੇ ਜੇ ਆਪਾਂ ਕਹੀਏ ਤਾਂ ਕਿ ਤਗੜੇ ਸਿਸਟਮ ਦੇ ਵੀ ਹਲਕੀ ਦਰਮਿਆਨੇ ਖੇਤਰ ਵਿੱਚ ਮੀਂਹ ਹਨੇਰੀ ਦਰਜ ਹੋ ਸਕਦੀ ਹੈ। ਕੁਝ ਖੇਤਰਾਂ ਵਿੱਚ ਮੀਂਹ ਹਲਕੇ ਛਰਾਟੇ ਦੇਖੇ ਜਾ ਸਕਦੇ ਹਨ। ਹਲਕੇ ਤੋਂ ਦਰਮਿਆਨਾ ਮੀਂਹ ਕੁਝ ਖੇਤਰਾਂ ਦੇ ਵਿੱਚ ਲਗਭਗ ਦੇਖਣ ਨੂੰ ਮਿਲ ਸਕਦਾ। ਸੋ ਅੱਜ ਜੇ ਪਾਕਿਸਤਾਨ ਦੇ ਵਿੱਚ ਵੀ ਆਪਾਂ ਨੂੰ ਖਾਸ ਕਰਕੇ ਪੱਛਮੀ ਇਲਾਕੇ ਹੋ ਗਏ, ਇਹਨਾਂ ਖੇਤਰਾਂ ਦੇ ਵਿੱਚ ਹਨੇਰੀ ਝੱਖੜ ਦੇਖਣ ਨੂੰ ਮਿਲਿਆ ਸੀ। ਖਾਸ ਕਰਕੇ ਪਿਸ਼ਾਵਰ ਤੋਂ ਲੈ ਕੇ ਇਸਲਾਮਾਬਾਦ ਦੇ ਵਿੱਚ ਆਪਾਂ ਨੂੰ ਕਈ ਕਿਲੋਮੀਟਰ ਤੱਕ ਤਗੜਾ ਸਿਸਟਮ ਦੇਖਣ ਨੂੰ ਮਿਲਿਆ ਸੀਗਾ, ਯਾਨੀ ਕਿ ਚੌਵੀ ਘੰਟੇ ਖਾਸ ਕਰਕੇ ਬਾਰਡਰ ਏਰੀਆ ਦੇ ਖੇਤਰ ਹੋ ਗਏ, ਮਾਝੇ ਦੇ ਖੇਤਰ ਹੋ ਗਏ, ਮਾਲਵੇ ਦੇ ਖੇਤਰ ਹੋ ਗਏ, ਜਿਸ ਦੇ ਵਿੱਚ ਮਲੇਰਕੋਟਲਾ, ਮਾਨਸਾ, ਬਰਨਾਲਾ, ਲੁਧਿਆਣੇ ਦੇ ਕੁਝ ਖੇਤਰ ਹੋ ਗਏ, ਇਹਨਾਂ ਏਰੀਏ ਦੇ ਵਿੱਚ ਆਪਾਂ ਨੂੰ ਇਸ ਤੋਂ ਇਲਾਵਾ ਰਾਜਸਥਾਨ, ਹਰਿਆਣੇ ਦੇ ਕੁਝ ਖੇਤਰਾਂ ਦੇ ਵਿੱਚ ਮੀਂਹ ਦੇਖਣ ਨੂੰ ਮਿਲ ਸਕਦੇ ਹਨ। ਕੁਝ ਖੇਤਰਾਂ ਵਿੱਚ ਗੜੇਮਾਰੀ ਵੀ ਦੇਖਣ ਨੂੰ ਮਿਲ ਸਕਦੀ ਹੈ। ਆਉਂਦੇ ਚੌਵੀ ਘੰਟਿਆਂ ਦੇ ਦਰਮਿਆਨ ਆਪਾਂ ਕਹਿ ਸਕਦੇ ਹਾਂ ਕਿ ਪੰਜਾਬ ਦੇ ਕਈ ਜ਼ਿਲ੍ਹਿਆਂ ਵਿੱਚ ਆਪਾਂ ਨੂੰ ਹਲਕੇ ਦਰਮਿਆਨੇ ਮੀਂਹ ਦੇਖਣ ਨੂੰ ਮਿਲ ਸਕਦਾ ਹੈ। ਬਾਕੀ ਚੌਵੀ ਘੰਟਿਆਂ ਦੇ ਮੌਸਮ ਦੀ ਗੱਲ ਕਰੀਏ ਤਾਂ ਇੱਕ ਨਜ਼ਰ ਆਪਾਂ ਅੰਕੜਿਆਂ 'ਤੇ ਵੀ ਮਾਰ ਲੈਣਾ, ਜੋ ਮੌਸਮ ਵਿਭਾਗ ਵੱਲੋਂ ਅੱਠ ਤਰੀਕ ਨੂੰ ਜਾਰੀ ਕੀਤੇ ਗਏ ਹਨ, ਜਿਸ ਦੇ ਵਿੱਚ ਆਪਾਂ ਦੇਖੀਏ ਤਾਂ ਪੰਜਾਬ ਦੇ ਵਿੱਚ ਪਟਿਆਲੇ ਦਾ ਮੌਸਮ ਪੈਂਤੀ ਪੁਆਇੰਟ ਦੋ ਡਿਗਰੀ ਦੱਸਿਆ ਗਿਆ ਅਤੇ ਹਰਿਆਣੇ ਦੇ ਵਿੱਚ ਸਿਰਸੇ ਦਾ ਟੈਂਪਰੇਚਰ ਛੱਤੀ ਪੁਆਇੰਟ ਛੇ ਡਿਗਰੀ ਦੱਸਿਆ ਗਿਆ ਹੈ। ਇਸ ਤੋਂ ਬਾਅਦ ਆਪਾਂ ਯਾਨੀ ਕਿ ਅੱਗੇ ਵਧੀਏ ਤਾਂ ਕਿ ਕਹਿ ਸਕਦੇ ਹਾਂ ਕਿ ਅਗਲੇ ਦੋ ਚਾਰ ਦਿਨਾਂ ਦੀ ਗੱਲ ਕਰੀਏ, ਯਾਨੀ ਕਿ ਤੇਰ੍ਹਾਂ ਚੌਦਾਂ ਤਰੀਕ ਤੱਕ ਮੌਸਮ ਠੀਕ ਠਾਕ ਬਣਿਆ ਰਹੇਗਾ, ਸਾਫ਼ ਰਹੇਗਾ। ਪੰਦਰਾਂ ਤਰੀਕ ਤੋਂ ਇੱਕ ਵਾਰ ਫਿਰ ਤੋਂ ਇੱਕ ਪੱਛਮੀ ਸਿਸਟਮ ਮਿਲੇਗਾ, ਜਿੱਥੇ ਹਲਕੇ ਲੈਵਲ ਦਾ ਸਿਸਟਮ ਬਾਅਦ 'ਚੋਂ ਪਤਾ ਲੱਗਿਆ ਇਹ ਉਹ ਸਿਸਟਮ ਆਏਗਾ। ਬਾਕੀ ਜੇ ਆਪਾਂ ਦੇਖੀਏ ਯੈਲੋ ਅਲਰਟ ਜਿਹੜੇ ਜਾਰੀ ਕੀਤੇ ਗਏ ਹਨ, ਯਾਨੀ ਕਿ ਪੰਜਾਬ, ਹਰਿਆਣਾ, ਰਾਜਸਥਾਨ ਦੇ ਖੇਤਰਾਂ ਦੇ ਵਿੱਚ ਤੇਜ਼ ਰਫ਼ਤਾਰ ਹਵਾ ਚੱਲੇਗੀ ਕਿਤੇ ਨਾ ਕਿਤੇ। ਕਿ ਨੌ ਤਰੀਕ ਨੂੰ ਵੀ ਮੌਸਮ ਵਿਭਾਗ ਵੱਲੋਂ ਕਈ ਥਾਵਾਂ 'ਤੇ ਮੀਂਹ ਦੇ ਚਾਂਸ ਦਰਸਾਏ ਗਏ ਹਨ। ਬਾਕੀ ਜੇ ਆਪਾਂ ਗੱਲ ਕਰੀਏ ਪੰਜਾਬ, ਹਰਿਆਣਾ, ਰਾਜਸਥਾਨ ਦੇ ਬਹੁਤੇ ਖੇਤਰਾਂ ਦੇ ਵਿੱਚ ਹਲਕੇ ਤੋਂ ਦਰਮਿਆਨੇ ਛਰਾਟੇ ਦੇਖਣ ਨੂੰ ਮਿਲ ਸਕਦੇ ਹਨ। ਅੱਗੇ ਦਸ ਤਰੀਕ ਦੀ ਗੱਲ ਕਰੀਏ, ਮੌਸਮ ਵਿਭਾਗ ਵੱਲੋਂ ਦਸ ਤਰੀਕ ਦਾ ਮੌਸਮ ਸਾਫ਼ ਦਰਸਾਇਆ ਗਿਆ। ਗਿਆਰਾਂ ਤਰੀਕ ਨੂੰ ਕਿਤੇ ਨਾ ਕਿਤੇ ਹਲਕੇ ਦਰਮਿਆਨਾ ਮੀਂਹ ਪੈ ਸਕਦਾ ਹੈ। ਬਾਰਾਂ, ਤੇਰ੍ਹਾਂ, ਚੌਦਾਂ ਤਰੀਕ ਤੱਕ ਪੰਜਾਬ ਦਾ, ਹਰਿਆਣੇ ਦਾ ਮੌਸਮ ਸਾਫ਼ ਦਰਸਾਇਆ ਗਿਆ ਹੈ। ਕੀ ਮੌਸਮ ਦੀ ਹੁਣ ਤੱਕ ਦੀ ਜਾਣਕਾਰੀ। ਮਿਲਦੇ ਹਾਂ ਅਗਲੀ ਵੀਡੀਓ ਦੇ ਵਿੱਚ। ਧੰਨਵਾਦ ਜੀ।